ਸੋ ਹੇ ਗਾਇਜ਼, ਕੀ ਹਾਲ ਚਾਲ ਹੈ ਸਭ ਤੋਂ ਪਹਿਲੇ? ਸਾਰੇ ਵਧੀਆ ਹੋਵੋਗੇ। ਤੇ ਅੱਜ ਕਈ ਤੁਹਾਡੇ 'ਚ ਤੁਹਾਨੂੰ ਗੁੱਸਾ ਚੜ੍ਹਿਆ ਹੋਣਾ ਕਈਆਂ ਨੂੰ ਦੇਖ ਕੇ ਕਿ ਬਾਈ ਟੋਪੀ ਪਾਈ ਫਿਰਦਾ, ਪੱਗ ਗਿਆ, ਪਰਨਾ ਨਹੀਂ ਬੰਨਿਆ। ਗਾਇਜ਼, ਇੱਕ ਤਾਂ ਯਾਰ ਇੱਧਰੋਂ ਮੋਢਾ ਦੁਖੀ ਜਾਂਦਾ, ਪਤਾ ਨਹੀਂ ਕੀ ਚੱਕਰ ਹੋਇਆ, ਖਿੱਚ ਪੈ ਗਈ ਤੇ ਉੱਤੋਂ ਸਿਰ ਦੁਖੀ ਜਾਂਦਾ ਥੋੜ੍ਹਾ ਜਿਹਾ। ਪਰ ਮੈਂ ਕਿਹਾ ਚੱਲ ਸ਼ਹੀਦੀ ਦਿਹਾੜਾ ਆ ਤੇ ਕੁਝ ਐਸੀ ਵੀਡੀਓ ਤੁਹਾਡੇ ਅੱਗੇ ਲੈ ਕੇ ਆਈਏ ਜਿਹਦੇ ਤੋਂ ਤੁਹਾਨੂੰ ਕੁਛ ਸਿੱਖਣ ਨੂੰ ਮਿਲੇ, ਕੁਛ ਦੇਖਣ ਨੂੰ ਮਿਲੇ, ਕੁਛ ਸਮਝਣ ਨੂੰ ਮਿਲੇ ਤੇ ਕਾਈਂਡ ਆਫ ਇੱਕ ਤਰੀਕੇ ਨਾਲ ਐਂਟਰਟੇਨਮੈਂਟ ਵੀ ਹੋ ਜੇ ਤੇ ਗੱਲਾਂ ਵੀ ਹੋ ਜਾਣ ਵਧੀਆ, ਹੈ ਨਾ। ਅਤੇ ਆ ਜਾਓ ਹੁਣ ਆਪਣੇ ਕਈ ਐਸੇ ਭਰਾ ਭੈਣਾਂ ਹੈਗੀਆਂ ਨੇ ਜਿਹੜੀਆਂ ਮੈਨੂੰ ਰੋਜ਼ ਦੇਖਣਾ ਚਾਹੁੰਦੀਆਂ ਨੇ, ਤਾਂ ਉਹਨਾਂ ਕਰਕੇ ਬਾਹਲਾ ਤੰਗ ਕਰੀ ਜਾਂਦਾ ਯਾਰ, ਉਹਨਾਂ ਕਰਕੇ ਫਿਰ ਕਰਨਾ ਪੈਂਦਾ। Let's start. ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
13 ਪੋਹ ਯਾਨੀ ਕਿ 27 ਦਸੰਬਰ ਵਾਲੇ ਦਿਨ ਦੋਨੋਂ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੂੰ ਜ਼ਾਲਮਾਂ ਵੱਲੋਂ ਅੱਤ ਦੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਂਦਾ। ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹਾਦਤ ਬਾਰੇ ਸਾਨੂੰ ਸਿਰਫ ਇੰਨਾ ਕੁ ਪਤਾ ਕਿ ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਸੀ ਤੇ ਫਿਰ ਅਖੀਰ ਨੀਹਾਂ 'ਚ ਚਿਣ ਕੇ ਸਾਹਿਬਜ਼ਾਦੇ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ।
ਹੂੰ
ਪਰ ਕੀ ਸਿਰਫ ਉਹਨਾਂ ਦੀ ਸ਼ਹਾਦਤ ਦਾ ਸਿਰਫ ਇੰਨਾ ਕੁ ਸਫ਼ਰ ਆ? ਇਹ ਸਿਰਫ ਉਹਨਾਂ ਕੁ ਆ ਜਿੰਨਾ ਕੁ ਅਸੀਂ ਪੜ੍ਹਿਆ, ਸੁਣਿਆ ਜਾਂ ਫਿਲਮ 'ਚ ਦੇਖਿਆ ਹੈ।
ਹੂੰ
ਸਰਸਾ ਦੇ ਕੰਢੇ ਉੱਪਰ ਪਰਿਵਾਰ ਵਿਛੋੜੇ ਤੋਂ ਬਾਅਦ ਜਦੋਂ ਸਾਹਿਬਜ਼ਾਦੇ ਤੇ ਮਾਤਾ ਜੀ ਕੁੰਮੇ ਮਾਸ਼ਕੀ ਦੇ ਘਰ ਰਹਿੰਦੇ ਨੇ, ਗੰਗੂ ਦੀ ਗੱਦਾਰੀ ਤੋਂ ਬਾਅਦ ਜਦੋਂ ਉਹਨਾਂ ਨੂੰ ਮੋਰਿੰਡੇ ਖੜਿਆ ਜਾਂਦਾ, ਉੱਥੇ ਕੀ ਹੁੰਦਾ ਆ? ਮੋਰਿੰਡੇ ਤੋਂ ਬਾਅਦ ਜਦੋਂ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਜਾਇਆ ਜਾਂਦਾ ਵਾ, ਸੂਬੇ ਦੀ ਕਚਹਿਰੀ 'ਚ ਪੇਸ਼ ਕੀਤਾ ਜਾਂਦਾ, ਉੱਥੇ ਕੀ ਗੱਲਾਂ ਬਾਤਾਂ ਹੁੰਦੀਆਂ ਨੇ, ਇਹਨਾਂ 3-4 ਦਿਨਾਂ ਵਿੱਚ ਉਹਨਾਂ 'ਤੇ ਕੀ ਤਸ਼ੱਦਦ ਕੀਤਾ ਜਾਂਦਾ, ਇਹਦੇ ਬਾਰੇ ਸਾਨੂੰ ਕੋਈ ਕਿਉਂ ਨਹੀਂ ਦੱਸਦਾ?
ਹੂੰ
ਇਹਨਾਂ 3-4 ਦਿਨਾਂ ਵਿੱਚ ਜੋ ਤਸੀਹੇ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ, ਇਹਨਾਂ ਦੀ ਗੱਲ ਸਾਡੇ ਪ੍ਰਚਾਰਕ ਵੀ ਆਖਰ ਕਿਉਂ ਨਹੀਂ ਕਰਦੇ?
ਹੂੰ
ਇਹਨਾਂ ਕੁਝ ਕੁ ਦਿਨਾਂ ਵਿੱਚ ਸਾਹਿਬਜ਼ਾਦਿਆਂ ਨਾਲ ਕੀ ਕੁਛ ਹੋਇਆ? ਜਦੋਂ ਮੈਂ ਇਸ ਗੱਲ ਦੀ ਰਿਸਰਚ ਕਰ ਰਿਹਾ ਸੀ ਤਾਂ ਰੂਹ ਨੂੰ ਕੰਬਾ ਦੇਣ ਵਾਲੇ ਤੱਥ ਮੇਰੇ ਸਾਹਮਣੇ ਆਏ।
ਹੂੰ
ਤਾਂ ਫਿਰ ਮੈਂ ਸੋਚਦਾ ਕਿ ਸਾਡੇ ਪ੍ਰਚਾਰਕਾਂ ਦੀ ਕਿੱਡੀ ਵੱਡੀ ਨਾਕਾਮਯਾਬੀ ਆ ਕਿ ਉਹ ਸਾਨੂੰ ਇਹਨਾਂ 3-4 ਦਿਨਾਂ ਬਾਰੇ ਦੱਸਦੇ ਹੀ ਨਹੀਂ
ਚਲੋ ਅੱਜ ਪਤਾ ਕਰਦੇ ਹਾਂ, ਖੁਦ ਵੀ ਸਮਝਦੇ ਹਾਂ ਚੀਜ਼ਾਂ ਕਿ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਪ੍ਰਚਾਰਕਾਂ ਨੇ ਸਾਡੇ ਤੱਕ ਨਹੀਂ ਲੈ ਕੇ ਆਉਂਦੀਆਂ ਅਤੇ ਕੀ ਸਾਨੂੰ ਨਵਾਂ ਪਤਾ ਲੱਗਦਾ।
ਕਿ ਸਾਹਿਬਜ਼ਾਦਿਆਂ ਨਾਲ ਕੀ ਹੋਇਆ ਸੀ। ਤੇ ਕਿਤੇ ਨਾ ਕਿਤੇ ਸਾਡੇ 'ਚ ਵੀ ਇਹ ਕਮੀ ਆ ਕਿ ਅਸੀਂ ਵੀ ਆਪਣੇ ਇਤਿਹਾਸ ਤੋਂ ਚੰਗੀ ਤਰ੍ਹਾਂ ਜਾਣੂ ਹੀ ਨਹੀਂ ਹੋ ਸਕੇ। ਇਸ ਸਭ ਨੂੰ ਦੇਖਦੇ ਹੋਏ ਇੱਕ ਅੰਗਰੇਜ਼ ਵਿਦਵਾਨ ਬੈਂਟਰੈਂਡ ਰਸਲ ਦਾ ਇੱਕ ਉਲਾਮਾ ਯਾਦ ਆਉਂਦਾ ਜੋ ਉਸਨੇ ਸਿੱਖ ਕੌਮ ਨੂੰ ਦਿੱਤਾ
ਇਹ ਤਾਂ ਹੈ ਸੀਗਾ ਕਿ ਸਿੱਖ ਕੌਮ ਹੀ ਸਿੱਖ ਕੌਮ ਨੂੰ, ਆਪਣੀ ਕੌਮ ਨੂੰ ਨਹੀਂ ਸਮਝ ਸਕੀ, ਆਪਣੇ ਇਤਿਹਾਸ ਨੂੰ ਨਹੀਂ ਦੁਨੀਆ ਦੇ ਅੱਗੇ ਰੱਖ ਸਕੀ, ਇਹ ਤਾਂ ਹੈ।
ਸੀ। ਬੈਂਟਰੈਂਡ ਰਸਲ ਸਿੱਖ ਕੌਮ ਨੂੰ ਉਲਾਮਾ ਦਿੰਦਾ ਹੋਇਆ ਕਹਿੰਦਾ ਕਿ ਜੇਕਰ ਅੱਜ ਦੁਨੀਆ ਸਿੱਖੀ ਸਿਧਾਂਤਾਂ ਤੋਂ, ਸਿੱਖ ਇਤਿਹਾਸ ਤੋਂ ਜਾਂ ਗੁਰੂ ਗ੍ਰੰਥ ਸਾਹਿਬ ਤੋਂ ਚੰਗੀ ਤਰ੍ਹਾਂ ਜਾਣੂ ਨਹੀਂ ਆ, ਤਾਂ ਇਹਦੇ ਜ਼ਿੰਮੇਵਾਰ ਸਿਰਫ ਤੇ ਸਿਰਫ ਸਿੱਖ ਆਪ ਹਨ। ਉਹ ਕਹਿੰਦਾ ਆ ਕਿ ਸਿੱਖ ਦੁਨੀਆ ਨੂੰ ਦੱਸ ਹੀ ਨਹੀਂ ਪਾਏ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਕਿੱਡਾ ਵੱਡਾ ਗਿਆਨ ਦਾ ਖਜ਼ਾਨਾ ਆਪਣੇ ਕੋਲ ਸਾਂਭੀ ਬੈਠੇ ਨੇ।
ਈਸਾਈਆਂ ਦਾ ਇੱਕ ਸ਼ਹੀਦ ਹੋਇਆ ਸੀ ਤਾਂ ਉਹਨਾਂ ਨੇ ਸਾਰੀ ਦੁਨੀਆ ਵਿੱਚ ਰੌਲਾ ਪਾ ਦਿੱਤਾ ਕਿ ਸਾਡਾ ਕੋਈ ਸ਼ਹੀਦ ਹੋਇਆ ਹੈ। ਪਰ ਸਿੱਖਾਂ ਦੇ ਇਤਿਹਾਸ ਵਿੱਚ ਤਾਂ ਇੱਕ ਪੇਜ ਉੱਪਰ 10-10 ਸ਼ਹੀਦ ਹੋਏ ਨੇ। ਪਰ ਅਫਸੋਸ ਕਿ ਸਿੱਖਾਂ ਨੂੰ ਦੁਨੀਆ ਨੂੰ ਤਾਂ ਕੀ ਦੱਸਣਾ, ਉਹਨਾਂ ਨੂੰ ਆਪ ਹੀ ਨਹੀਂ ਪਤਾ ਕਿ ਉਹਨਾਂ ਦੇ ਵੱਡ ਵਡੇਰਿਆਂ ਨਾਲ ਕੀ ਹੋਇਆ ਸੀ, ਉਹ ਕਿਵੇਂ ਸ਼ਹੀਦ ਹੋਏ ਸਨ ਜਾਂ ਉਹਨਾਂ ਦਾ ਮਾਣ ਮੱਤਾ ਇਤਿਹਾਸ ਕੀ ਹੈ।
ਖੁਦ ਨੂੰ ਵੀ ਦੱਸ ਗਿਆ।
ਦਰਅਸਲ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ, ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਹੋ ਜਾਂਦਾ ਹੈ, ਕਿਵੇਂ ਵੱਡੇ ਸਾਹਿਬਜ਼ਾਦੇ ਜੰਗ ਦੇ ਮੈਦਾਨ 'ਚ ਜੂਝਦੇ ਹੋਏ ਸ਼ਹੀਦ ਹੋ ਜਾਂਦੇ ਹਨ, ਕਿਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਉੱਪਰ ਜ਼ਾਲਮਾਂ ਵੱਲੋਂ ਅੱਤ ਦੇ ਤਸੀਹੇ ਕੀਤੇ ਜਾਂਦੇ ਹਨ। ਇਸ ਸਭ ਬਾਰੇ ਪੜ੍ਹ ਕੇ ਸੁਣ ਕੇ ਇਸ ਸਮੇਂ ਮਨ ਬਹੁਤ ਭਾਵੁਕ ਹੋਇਆ ਪਿਆ ਹੈ ਤੇ ਜੇਕਰ ਰੋਸ ਵਜੋਂ ਮੈਂ ਕੁਝ ਵੱਧ ਘੱਟ ਬੋਲ ਗਿਆ ਜਾਂ ਮੇਰੀ ਗੱਲ ਕਿਸੇ ਨੂੰ ਚੁੱਭ ਗਈ ਆ ਤਾਂ ਮਾਫ ਕਰਨ ਦੀ ਕਿਰਪਾਲਤਾ ਕਰਿਓ। ਸਰਸਾ ਨਦੀ ਤੇ ਪਰਿਵਾਰ ਵਿਛੋੜੇ ਤੋਂ ਬਾਅਦ ਦੋਵੇਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਨਾਲ ਮਾਤਾ ਗੁਜਰ ਕੌਰ ਜੀ ਚੌਂਤੇ ਪਿੰਡ 'ਚ ਕੁੰਮੇ ਮਾਸ਼ਕੀ ਦੇ ਘਰ ਪਹੁੰਚਦੇ ਹਨ। ਜਿਵੇਂ ਕਿ ਮੈਂ ਪਹਿਲੀ ਵੀਡੀਓ 'ਚ ਦੱਸਿਆ ਸੀ, ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਇਹ ਇਕੱਲੇ ਨੇ, ਇਹਨਾਂ ਦੇ ਨਾਲ ਕੋਈ ਵੀ ਸਿੰਘ ਨਹੀਂ ਸੀ।
ਠੀਕ ਆ।
ਹੁਣ ਇਹ ਜਿਸ ਕੁੰਮੇ ਮਾਸ਼ਕੀ ਦੇ ਘਰ ਪਹੁੰਚੇ ਨੇ, ਇਹ ਕੁੰਮਾ ਮਾਸ਼ਕੀ ਪਹਿਲਾਂ ਹਿੰਦੂ ਸੀ। ਜਦੋਂ ਧੱਕੇ ਨਾਲ ਹਿੰਦੂਆਂ ਨੂੰ ਇਸਲਾਮ ਕਬੂਲ ਕਰਾਇਆ ਜਾ ਰਿਹਾ ਸੀ ਤਾਂ ਡਰ ਕਰਕੇ ਇਹ ਵੀ ਇਸਲਾਮ ਕਬੂਲ ਕਰ ਲੈਂਦਾ ਤੇ ਉਸ ਤੋਂ ਬਾਅਦ ਇਹ ਆਪਣਾ ਨਾਮ ਕਰੀਮੁਦੀਨ ਰੱਖਦਾ ਆ। ਕੁਝ ਇਤਿਹਾਸਿਕ ਸਰੋਤਾਂ ਵਿੱਚ ਇਸ ਦਾ ਨਾਮ ਕਰੀਮ ਬਖਸ਼ ਵੀ ਲਿਖਿਆ ਹੋਇਆ ਹੈ। ਬੇਸ਼ੱਕ ਧੱਕੇ ਨਾਲ ਅਸੀਂ ਕਿਸੇ ਦਾ ਧਰਮ ਬਦਲ ਸਕਦੇ ਹਾਂ, ਪਰ ਉਸਦੇ ਮਨ ਦੀ ਜੋ ਭਾਵਨਾ, ਜੋ ਪਿਆਰ ਆ, ਉਹਨੂੰ ਕਦੀ ਨਹੀਂ ਬਦਲਿਆ ਜਾ ਸਕਦਾ।
ਉਹ ਨਹੀਂ ਬਦਲ ਸਕਦੇ।
ਇਸੇ ਤਰ੍ਹਾਂ ਕੁੰਮਾ ਮਾਸ਼ਕੀ ਬੇਸ਼ੱਕ ਅੱਜ ਮੁਸਲਮਾਨ ਬਣ ਚੁੱਕਾ ਸੀ, ਪਰ ਗੁਰੂ ਘਰ ਦੇ ਪ੍ਰਤੀ ਉਹਦਾ ਪਿਆਰ ਤੇ ਉਹਦੀ ਭਾਵਨਾ ਉਸੇ ਤਰ੍ਹਾਂ ਬਰਕਰਾਰ ਸੀ। ਕੁੰਮਾ ਮਾਸ਼ਕੀ ਬਹੁਤ ਗਰੀਬ ਆ, ਇੰਨਾ ਗਰੀਬ ਕਿ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਛਕਾਉਣ ਵਾਸਤੇ ਉਹਦੇ ਘਰ ਭੋਜਨ ਵੀ ਨਹੀਂ ਆ। ਪਰ ਫਿਰ ਵੀ ਜਿੰਨੀ ਕੁ ਸਰਦੀ ਬਣਦੀ ਸੇਵਾ ਉਹ ਮਾਤਾ ਜੀ ਤੇ ਲਾਲਾ ਦੀ ਕਰ ਸਕਦਾ ਸੀ, ਉਸਨੇ ਕੀਤੀ। ਉਸਦੇ ਗਵਾਂਢ ਦੇ ਵਿੱਚ ਇੱਕ ਲక్ష్ਮੀ ਨਾਂ ਦੀ ਬ੍ਰਾਹਮਣੀ ਰਹਿੰਦੀ ਸੀ। ਉਹ ਉਸਦੇ ਕੋਲੋਂ ਖਾਣ ਵਾਸਤੇ ਰੋਟੀ ਮੰਗ ਕੇ ਲੈ ਕੇ ਆਉਂਦਾ। ਬੀਬੀ ਲక్ష్ਮੀ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਮਸਰਾਂ ਦੀ ਦਾਲ ਦੇ ਨਾਲ ਪ੍ਰਸ਼ਾਦਾ ਛਕਾਉਂਦੀ ਆ ਤੇ ਉਹਨਾਂ ਨੂੰ ਠੰਡ ਤੋਂ ਬਚਣ ਵਾਸਤੇ ਕੁਝ ਗਰਮ ਕੱਪੜੇ ਵੀ ਭੇਟ ਕਰਦੀ ਆ। ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਏ ਜਾਣ ਤੋਂ ਬਾਅਦ ਉਸਦੇ ਹਾਲਾਤ ਕੀ ਸਨ, ਇਹ ਤਾਂ ਆਪ ਸਭ ਬਖੂਬੀ ਜਾਣਦੇ ਹੋ ਤੇ ਮੈਂ ਇਸ ਟੌਪਿਕ ਉੱਪਰ ਵੀਡੀਓ ਬਣਾ ਕੇ ਆਪਣੇ ਪੇਜ ਤੇ ਅਪਲੋਡ ਵੀ ਕਰ ਚੁੱਕਾ। ਤੇ ਜਿਨ੍ਹਾਂ ਨੂੰ ਅਜੇ ਵੀ ਵਿਸਥਾਰ ਵਿੱਚ ਨਹੀਂ ਪਤਾ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਕਿਉਂ ਪਾਇਆ ਗਿਆ ਸੀ, ਕਿਲ੍ਹੇ ਦੇ ਅੰਦਰ ਦੇ ਹਾਲਾਤ ਕੀ ਸੀ, ਉਹ ਮੇਰੇ ਪੇਜ ਤੇ ਜਾ ਕੇ ਵੀਡੀਓ ਨੂੰ ਦੇਖ ਸਕਦੇ ਆ। ਵੈਸੇ ਵੀ ਇਸ ਵੀਡੀਓ ਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਤੁਸੀਂ ਉਹਦੇ ਤੇ ਕਲਿੱਕ ਕਰਕੇ ਵੀਡੀਓ ਦੇਖ ਸਕਦੇ ਹੋ। ਹੁਣ ਕਿਲ੍ਹੇ ਦੇ ਅੰਦਰ ਰਸਦ ਪਾਣੀ ਮੁੱਕ ਚੁੱਕਿਆ ਸੀ ਤੇ ਅੱਜ ਕਈ ਮਹੀਨਿਆਂ ਬਾਅਦ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਰੱਜ ਕੇ ਭੋਜਨ ਕੀਤਾ ਸੀ ਤੇ ਅੱਜ ਦੀ ਰਾਤ ਉਹ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਹੀ ਗੁਜ਼ਾਰਦੇ ਨੇ। ਅੱਜ ਦੀ ਇਹ ਰਾਤ ਆਖਰੀ ਰਾਤ ਸੀ ਜਦੋਂ ਸਾਹਿਬਜ਼ਾਦਿਆਂ ਨੇ ਤੇ ਮਾਤਾ ਜੀ ਨੇ ਢਿੱਡ ਭਰ ਕੇ ਭੋਜਨ ਛਕਿਆ ਸੀ ਤੇ ਸ਼ਾਇਦ ਥੋੜ੍ਹੀ ਬਹੁਤੀ ਸਕੂਨ ਦੀ ਨੀਂਦ ਵੀ ਸੁੱਤੇ ਸਨ, ਕਿਉਂਕਿ ਇਸ ਤੋਂ ਬਾਅਦ ਤਾਂ ਉਹਨਾਂ ਨੂੰ ਅੱਗੇ ਤਸੀਹੇ ਹੀ ਮਿਲਣੇ ਹਨ। ਸਵੇਰ ਹੁੰਦੀ ਆ ਤੇ ਗੰਗੂ ਕੁੰਮੇ ਮਾਸ਼ਕੀ ਦੇ ਘਰ ਪਹੁੰਚਦਾ।
ਹਾਂ
ਗੰਗੂ ਮਾਤਾ ਜੀ ਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਆਪਣੇ ਪਿੰਡ ਸਹੇੜੀ ਵਾਸਤੇ ਨਿਕਲ ਪੈਂਦਾ, ਜਿਸ ਨੂੰ ਅੱਜ ਆਪਾਂ ਪਿੰਡ ਖੇੜੀ ਦੇ ਨਾਂ ਤੋਂ ਵੀ ਜਾਣਦੇ ਹਾਂ। ਪਿੰਡ ਚੌਂਤੇ ਤੋਂ ਪਿੰਡ ਸਹੇੜੀ ਤੱਕ ਦੀ ਵਾਟ ਬਹੁਤ ਲੰਬੀ ਆ, ਇਸ ਲਈ ਉਹ ਮੂੰਹ ਹਨੇਰੇ ਨਿਕਲਦੇ ਨੇ ਤੇ ਸ਼ਾਮ ਪਈ ਨੂੰ ਪਿੰਡ 'ਚ ਪਹੁੰਚਦੇ ਨੇ। ਰਸਤੇ ਵਿੱਚ ਸਾਹਿਬਜ਼ਾਦਿਆਂ ਨੇ ਤੇ ਮਾਤਾ ਜੀ ਨੇ ਕਿਤੇ ਵੀ ਕੋਈ ਆਰਾਮ ਨਹੀਂ ਕੀਤਾ ਤੇ ਇਸੇ ਤਰ੍ਹਾਂ ਭੁੱਖਣ ਭਾਣੇ ਸਵੇਰ ਤੋਂ ਸ਼ਾਮ ਤੱਕ ਚੱਲਦੇ ਆ ਰਹੇ ਨੇ।
ਹਾਂ
ਅੱਜ ਦਾ ਸਾਰਾ ਦਿਨ ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦਾ ਸਫ਼ਰ ਵਿੱਚ ਲੰਘਿਆ ਏ। ਭੁੱਖਣ ਭਾਣੇ ਸਫ਼ਰ ਮੁਕਾਉਂਦੇ ਹੋਏ।
ਯਾਰ, ਜਿਵੇਂ ਵੀ ਕਹੀਏ, ਪਰ ਹੈ ਤੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਨਸਾਨ, ਇੱਕ ਬੱਚੇ ਹੀ ਨਾ।
ਮਤਲਬ ਇਹ ਚੀਜ਼ ਸੋਚਣ ਵਾਲੀ ਆ ਨਾ ਯਾਰ, ਪਤਾ ਨਹੀਂ, ਮਤਲਬ ਉਹੀ ਗੱਲ ਹੁੰਦੀ ਆ ਨਾ ਕਿ ਜਿਹਨੂੰ ਜਿੰਨਾ ਵੱਡਾ ਸਹਿਣ ਨੂੰ ਮਿਲਦਾ, ਜਿੰਨਾ ਉਹ ਦੁੱਖ ਸਹਿੰਦਾ, ਉਨਾ ਹੀ ਉਹ ਚੀਜ਼ ਨਿਖਰ ਕੇ ਉਹੀ ਉਨਾ ਹੀ ਉਹ ਵੱਡਾ ਬਣ ਕੇ ਆਉਂਦਾ ਕੱਲ੍ਹ ਨੂੰ, ਬਸ ਉਹੀ ਗੱਲ ਆ।
ਹੋਏ ਮਾਤਾ ਜੀ ਤੇ ਸਾਹਿਬਜ਼ਾਦੇ ਗੰਗੂ ਦੇ ਘਰ ਪਹੁੰਚਦੇ ਨੇ। ਉਹਨਾਂ ਨੇ ਕੱਲ੍ਹ ਦਾ ਬੀਬੀ ਲక్ష్ਮੀ ਦੇ ਹੱਥ ਦਾ ਖਾਣਾ ਖਾਧਾ ਹੋਇਆ ਹੈ ਤੇ ਹੁਣ ਉਹਨਾਂ ਨੂੰ ਰੋਟੀ ਖਾਧਿਆਂ ਨੂੰ 24 ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਹੁਣ ਗੰਗੂ ਸਾਹਿਬਜ਼ਾਦਾ ਤੇ ਮਾਤਾ ਜੀ ਵਾਸਤੇ ਭੋਜਨ ਤਿਆਰ ਕਰਕੇ ਲੈ ਕੇ ਆਉਂਦਾ, ਪਰ ਜਿਹੜਾ ਭੋਜਨ ਉਹ ਤਿਆਰ ਕਰਕੇ ਲੈ ਕੇ ਆਉਂਦਾ ਉਹ ਇੰਨੇ ਮਾੜੇ ਪੱਧਰ ਦਾ ਹੁੰਦਾ ਆ ਕਿ ਉਸ ਨੂੰ ਦੇਖ ਕੇ ਸਾਹਿਬਜ਼ਾਦੇ ਮਾਤਾ ਜੀ ਨੂੰ ਕਹਿੰਦੇ ਨੇ ਕਿ ਉਹ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਭਾਵ ਕਿ ਉਹ ਇੰਨੀ ਮਾੜੀ ਕਿਸਮ ਦੀ ਰੋਟੀ ਲੈ ਕੇ ਆਇਆ ਜਿਸ ਨੂੰ ਕਾਂ ਤੇ ਕੁੱਤੇ ਵੀ ਨਹੀਂ ਖਾਣਗੇ।
ਓਏ ਹੋਏ ਹੋਏ,
ਇਸ ਤੋਂ ਬਾਅਦ ਮਾਤਾ ਜੀ ਆਪਣੀ ਗੁਥਲੀ ਵਿੱਚੋਂ ਇੱਕ ਮੋਹਰ ਕੱਢ ਕੇ ਗੰਗੂ ਨੂੰ ਦਿੰਦੇ ਹਨ ਤੇ ਖਾਣ ਵਾਸਤੇ ਪਤਾਸੇ ਮੰਗਾਉਂਦੇ ਹਨ। ਅੱਜ ਦੀ ਰਾਤ ਸਾਹਿਬਜ਼ਾਦਿਆਂ ਨੇ ਪਤਾਸੇ ਖਾ ਕੇ ਗੁਜ਼ਾਰਾ ਕੀਤਾ ਹੈ। ਜਦੋਂ ਮਾਤਾ ਜੀ ਗੁਥਲੀ ਵਿੱਚੋਂ ਮੋਹਰ ਕੱਢਦੇ ਆ ਤਾਂ
ਗੰਗੂ ਤੇ ਜਮਾਂ ਹੀ ਫੱਦੂ ਬੰਦਾ ਹੈ, ਘਟੀਆ ਜਮਾਂ, ਜਿੰਨੀ ਨੀਚ ਜਾਤ ਕਹਿ ਸਕਦੇ ਉਨੀ ਜਾਤ ਦਾ ਬੰਦਾ ਸੀ ਯਾਰ।
ਗੰਗੂ ਦੀ ਨਜ਼ਰ ਉਸ ਗੁਥਲੀ ਉੱਤੇ ਪੈ ਜਾਂਦੀ ਆ ਤੇ ਫਿਰ ਜਦੋਂ ਰਾਤ ਨੂੰ ਸਾਰੇ ਸੁੱਤੇ ਹੁੰਦੇ ਆ ਤਾਂ ਗੰਗੂ ਉਸ ਗੁਥਲੀ ਨੂੰ ਚੋਰੀ ਕਰਕੇ ਘਰ ਦੇ ਬਾਹਰ ਕਿਤੇ ਨੱਪ ਆਉਂਦਾ ਆ। ਵੈਸੇ ਤਾਂ ਮਾਤਾ ਜੀ ਉਸ ਨੂੰ ਇਹ ਕਰਦਿਆਂ ਦੇਖ ਲੈਂਦੇ ਆ, ਪਰ ਫਿਰ ਮਾਤਾ ਜੀ ਨੂੰ ਲੱਗਦਾ ਕਿ ਸ਼ਾਇਦ ਗੰਗੂ ਇਸ ਨੂੰ ਕਿਤੇ ਸੁਰੱਖਿਅਤ ਜਗ੍ਹਾ ਰੱਖ ਰਿਹਾ ਹੈ। ਫਿਰ ਦਿਨ ਚੜ੍ਹੇ ਜਦੋਂ ਸਾਹਿਬਜ਼ਾਦੇ ਨੂੰ ਦੁਬਾਰਾ ਭੁੱਖ ਲੱਗਦੀ ਆ ਤਾਂ ਮਾਤਾ ਜੀ ਗੰਗੂ ਨੂੰ ਉਸ ਗੁਥਲੀ ਬਾਰੇ ਪੁੱਛਦੇ ਨੇ, ਤਾਂ ਗੰਗੂ ਉਸ ਵੇਲੇ ਸਾਫ਼ ਮੁੱਕਰ ਜਾਂਦਾ ਕਿ ਕਿਹੜੀ ਗੁਥਲੀ, ਮੈਨੂੰ ਤਾਂ ਕਿਸੇ ਗੁਥਲੀ ਦਾ ਪਤਾ ਹੀ ਨਹੀਂ। ਇਸ ਤੋਂ ਬਾਅਦ ਮਾਤਾ ਜੀ ਉਸ ਨੂੰ ਕਹਿੰਦੇ ਆ ਕਿ ਗੰਗੂ, ਜੇਕਰ ਤੈਨੂੰ ਦੌਲਤ ਚਾਹੀਦੀ ਸੀ ਸਾਡੇ ਕੋਲੋਂ ਇੱਦਾਂ ਹੀ ਮੰਗ ਲੈਂਦਾ, ਤੈਨੂੰ ਚੋਰੀ ਕਰਨ ਦੀ ਕੀ ਜ਼ਰੂਰਤ ਸੀ। ਇਹ ਸੁਣ ਕੇ ਗੰਗੂ ਕਹਿਣ ਲੱਗਦਾ ਕਿ ਤੁਸੀਂ ਹਕੂਮਤ ਦੇ ਬਾਗੀ ਹੋ ਤੇ ਹਕੂਮਤ ਦੇ ਬਾਗੀਆਂ ਨੂੰ ਇੱਕ ਤਾਂ ਮੈਂ ਆਪਣੇ ਘਰ 'ਚ ਜਗ੍ਹਾ ਦਿੱਤੀ ਆ, ਖਾਣ ਵਾਸਤੇ ਰੋਟੀ ਦਿੱਤੀ ਆ, ਤੇ ਤੁਸੀਂ ਮੇਰੇ 'ਤੇ ਹੀ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ।
ਹੂੰ
ਇੱਥੇ ਰੁਕੋ, ਮੈਂ ਤੁਹਾਨੂੰ ਹੁਣੇ ਦੱਸਦਾ। ਇਹ ਬੋਲ ਕੇ ਗੰਗੂ ਸਾਹਿਬਜ਼ਾਦਾ ਤੇ ਮਾਤਾ ਜੀ ਨੂੰ ਆਪਣੇ ਘਰ ਦੇ ਇੱਕ ਕਮਰੇ 'ਚ ਬੰਦ ਕਰ ਦਿੰਦਾ ਤੇ ਉਹਨਾਂ ਦੀ ਸੂਹ ਦੇਣ ਵਾਸਤੇ ਮੋਰਿੰਡੇ ਜਾਨੀ ਖਾਂ ਤੇ ਮਾਨੀ ਖਾਂ ਕੋਲ ਸਰਕਾਰੀ ਦਰਬਾਰੇ ਪੇਸ਼ ਹੋ ਜਾਂਦਾ।
ਹੂੰ
ਵੈਸੇ ਤਾਂ ਗੰਗੂ ਦੇ ਮਨ 'ਚ ਇਨਾਮ ਦਾ ਲਾਲਚ ਸ਼ੁਰੂ ਤੋਂ ਹੀ ਚੱਲ ਰਿਹਾ ਸੀ, ਪਰ ਉਹਨੂੰ ਚਾਹੀਦਾ ਸੀ ਸਿਰਫ ਇੱਕ ਬਹਾਨਾ, ਤੇ ਮਾਤਾ ਜੀ ਨੇ ਚੋਰੀ ਵਾਲੀ ਗੱਲ ਕਰਕੇ ਉਸਨੂੰ ਇਹ ਬਹਾਨਾ ਦੇ ਦਿੱਤਾ ਸੀ। ਤੇ ਇੱਧਰ ਅੱਜ ਸਾਰਾ ਦਿਨ ਭੁੱਖਣ ਭਾਣੇ ਸਾਹਿਬਜ਼ਾਦੇ ਤੇ ਮਾਤਾ ਜੀ ਗੰਗੂ ਦੇ ਘਰ ਵਿੱਚ ਇੱਕ ਕਮਰੇ 'ਚ ਬੰਦ ਹਨ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਸਿੱਖੀ ਵਿੱਚ ਹੋਰ ਦ੍ਰਿੜ ਕਰਨ ਵਾਸਤੇ ਸ਼ਹੀਦ ਸਿੰਘਾਂ ਦੀਆਂ ਸਾਖੀਆਂ ਸੁਣਾਉਣਾ ਸ਼ੁਰੂ ਕਰ ਦਿੰਦੇ ਹਨ। ਵੈਸੇ ਸਿਆਣੇ ਕਹਿੰਦੇ ਨੇ ਕਿ ਭੁੱਖ ਵੀ ਆਪਣੇ ਆਪ 'ਚ ਇੱਕ ਤਸੀਹਾ ਹੁੰਦੀ ਆ।
ਹੂੰ
ਮੌਤ ਤਾਂ ਬੰਦੇ ਨੂੰ ਇੱਕ ਵਾਰ ਮਾਰਦੀ ਆ, ਪਰ ਜਿਹੜੀ ਭੁੱਖ ਆ ਇਹ ਬੰਦੇ ਨੂੰ ਪਲ ਪਲ ਮਾਰਦੀ ਆ।
ਸਹੀ ਗੱਲ ਆ, ਉਹ ਬਾਰ ਬਾਰ ਮਾਰਦੇ
ਜੇਕਰ ਇਸ ਨੂੰ ਇੱਕ ਵਾਰ ਸ਼ਾਂਤ ਕਰ ਵੀ ਲਵੋ ਤਾਂ ਇਹ ਦਿਨ ਚੜ੍ਹੇ ਫਿਰ ਸਿਰ 'ਤੇ ਖੜ੍ਹੀ ਹੁੰਦੀ ਆ।
ਫੇਰ ਖੜ੍ਹ ਜਾਂਦੇ ਆ।
ਭੁੱਖ ਦਾ ਤਸੀਹਾ ਝੱਲਦੇ ਹੋਏ ਸਾਹਿਬਜ਼ਾਦੇ ਤੇ ਮਾਤਾ ਜੀ ਗੰਗੂ ਦੇ ਘਰ ਵਿੱਚ ਕਮਰੇ 'ਚ ਕੈਦ ਨੇ ਤੇ ਉੱਧਰ ਗੰਗੂ ਦੀ ਸੂਹ ਮਿਲਣ ਤੋਂ ਬਾਅਦ ਮੋਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਆਪਣੇ ਸਿਪਾਹੀਆਂ ਨੂੰ ਗੰਗੂ ਦੇ ਨਾਲ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਨ ਵਾਸਤੇ ਭੇਜ ਦਿੰਦੇ ਨੇ। ਹੁਣ ਇੱਥੇ ਜੋ ਗ੍ਰਿਫਤਾਰੀ ਹੋਣ ਲੱਗੀ ਆ ਤੇ ਇਸ ਤੋਂ ਅੱਗੇ ਜੋ ਜ਼ੁਲਮਾਂ ਦੀ ਦਾਸਤਾਨ ਸ਼ੁਰੂ ਹੋਣੀ ਆ, ਉਸ ਨੂੰ ਸੁਣ ਕੇ ਤਾਂ ਕਿਸੇ ਪੱਥਰ ਦਿਲ ਇਨਸਾਨ ਦੀ ਵੀ ਰੂਹ ਕੰਬ ਜਾਊਗੀ। ਤੁਸੀਂ chaar sahibzaade ਮੂਵੀ 'ਚ ਇੱਕ ਸੀਨ ਦੇਖਿਆ ਹੋਊਗਾ ਗ੍ਰਿਫਤਾਰੀ
ਹਾਂ, ਮਤਲਬ ਹੁਣ ਇਹ ਸੋਚ ਕੇ ਹੋਰ ਤਰ੍ਹਾਂ ਹੋ ਰਿਹਾ ਨਾ ਕਿ ਯਾਰ ਅੱਗੇ ਐਸਾ ਕੀ ਦੱਸੂਗਾ ਜਿਹੜਾ ਸਾਨੂੰ ਨਹੀਂ ਪਤਾ, ਅਤੇ ਉਹ ਚੀਜ਼ ਹੋਰ ਤੋੜ ਦੂਗੀ ਅੰਦਰੋਂ, ਹੈ ਨਾ।
ਵਾਲਾ। ਸਿਪਾਹੀ ਜਦੋਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਨ ਵਾਸਤੇ ਆਉਂਦੇ ਆ ਤਾਂ ਗੰਗੂ ਦੇ ਘਰ ਤੋਂ ਉਹ ਮੋਰਿੰਡੇ ਉਹਨਾਂ ਨੂੰ ਗੱਡੇ ਤੇ ਬਿਠਾ ਕੇ ਲੈ ਕੇ ਜਾਂਦੇ ਆ। ਪਰ ਕੀ ਤੁਹਾਨੂੰ ਲੱਗਦਾ ਕਿ ਸੱਚਮੁੱਚ ਉਹਨਾਂ ਨੂੰ ਗੱਡੇ ਤੇ ਬਿਠਾ ਕੇ ਲੈ ਕੇ ਜਾਇਆ ਹੋਊਗਾ?
ਨਹੀਂ।
ਜੋ ਹਕੂਮਤ ਦੀ ਨਜ਼ਰ 'ਚ ਬਾਗੀ ਨੇ, ਜਿਨ੍ਹਾਂ ਨੇ ਪਿਛਲੇ 6-7 ਮਹੀਨਿਆਂ ਤੋਂ ਹਕੂਮਤ ਦੀ ਨੱਕ 'ਚ ਦਮ ਕਰਕੇ ਰੱਖਿਆ, ਹਕੂਮਤ ਵੀ ਉਹ ਜੋ ਅੱਤ ਦਰਜੇ ਦੀ ਜ਼ਾਲਮ ਆ, ਤੇ ਫਿਰ ਉਹ ਆਪਣੇ ਦੁਸ਼ਮਣਾਂ ਨੂੰ ਇੰਜ ਗੱਡੇ ਤੇ ਬਿਠਾ ਕੇ ਲੈ ਕੇ ਜਾਵੇਗੀ? ਨਹੀਂ, ਕਦੀ ਵੀ ਨਹੀਂ। ਉਸ ਸਮੇਂ ਜੋ ਮੌਕੇ ਦਾ ਮੌਜੂਦ ਇੱਕ ਸਿੰਘ ਸੀ, ਜੋ ਗੁਰੂ ਪਰਿਵਾਰ ਨਾਲੋਂ ਸਰਸਾ ਨਦੀ ਦੇ ਕੰਢੇ ਤੇ ਵਿਛੜ ਗਿਆ ਸੀ, ਦੂਨਾ ਸਿੰਘ ਹੰਡੂਰੀਆ, ਉਹਨਾਂ ਨੇ ਬ੍ਰਿਜ ਭਾਸ਼ਾ 'ਚ ਕਿਤਾਬ ਲਿਖੀ ਸੀ ਕਥਾ ਗੁਰੂ ਸੂਤਨ ਜੀ ਕੀ, ਜਿਸ ਦਾ ਪਿਆਰਾ ਸਿੰਘ ਪਦਮ ਜੀ ਨੇ ਪੰਜਾਬੀ ਅਨੁਵਾਦ ਯਾਨੀ ਕਿ ਪੰਜਾਬੀ ਟਰਾਂਸਲੇਟ ਵੀ ਕੀਤਾ ਸੀ।
ਹਾਂ, ਓਕੇ।
ਉਸ ਕਿਤਾਬ ਕਥਾ ਗੁਰੂ ਸੂਤਨ ਜੀ ਕੀ ਵਿੱਚ ਜੋ ਉਸ ਸਮੇਂ ਦਾ ਦ੍ਰਿਸ਼ ਦੇਖਣ ਨੂੰ ਮਿਲਦਾ, ਉਹ ਬਹੁਤ ਹੀ ਦਰਦਨਾਕ ਆ। ਦੂਨਾ ਸਿੰਘ ਹੰਡੂਰੀਆ ਜੀ ਆਪਣੀ ਕਿਤਾਬ 'ਚ ਲਿਖਦੇ ਆ ਕਿ ਸਿਪਾਹੀਆਂ ਵੱਲੋਂ ਸਾਹਿਬਜ਼ਾਦਿਆਂ ਦੇ ਹੱਥ ਤੇ ਪੈਰ ਬੰਨ੍ਹ ਕੇ ਉਹਨਾਂ ਨੂੰ ਬੋਰੀਆਂ ਵਿੱਚ ਸੁੱਟ ਦਿੱਤਾ ਜਾਂਦਾ ਤੇ ਬੋਰੀਆਂ ਦੇ ਉੱਪਰੋਂ ਮੂੰਹ ਬੰਨ੍ਹ ਦਿੱਤੇ ਜਾਂਦੇ ਆ ਤੇ ਫਿਰ ਉਹਨਾਂ ਨੂੰ ਘੋੜਿਆਂ ਦੇ ਦੋਨੋਂ ਪਾਸੇ ਲਮਕਾ ਦਿੱਤਾ ਜਾਂਦਾ, ਜਿਵੇਂ ਉਹ ਕੋਈ ਸਮਾਨ ਹੋਣ। ਤੇ ਫਿਰ ਇਸੇ ਤਰ੍ਹਾਂ ਮਾਤਾ ਜੀ ਨਾਲ ਕੀਤਾ ਜਾਂਦਾ, ਉਹਨਾਂ ਦੇ ਵੀ ਹੱਥ ਪੈਰ ਬੰਨ੍ਹ ਕੇ ਉਹਨਾਂ ਨੂੰ ਇੱਕ ਘੋੜੇ ਉੱਪਰ ਬਿਠਾਇਆ ਜਾਂਦਾ ਤੇ ਇੱਕ ਨਕਾਬ ਲੈ ਕੇ ਉਹਦੇ ਵਿੱਚ ਲਾਲ ਮਿਰਚਾਂ ਭਰ ਕੇ ਉਹਨਾਂ ਦੇ ਮੂੰਹ ਉੱਪਰ ਬੰਨ੍ਹ ਦਿੱਤਾ ਜਾਂਦਾ। ਦੂਨਾ ਸਿੰਘ ਹੰਡੂਰੀਆ ਦੀ ਇਹ ਜਿਹੜੀ ਕਿਤਾਬ ਕਥਾ ਗੁਰੂ ਸੂਤਨ ਜੀ ਕੀ ਦੀ ਅਸੀਂ ਜ਼ਿਕਰ ਕਰ ਰਹੇ ਹਾਂ, ਇਸ ਦਾ ਅਸਲ ਖਰੜਾ ਜੋ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚ ਪਿਆ ਸੀ, ਜੂਨ 1984 ਚ ਬਲੂ ਸਟਾਰ ਵੇਲੇ
ਉਹ ਸਾੜਤਾ ਸਾੜਤਾ ਸਭ ਸਾੜਤਾ ਯਾਰ, ਸਾਡਾ ਸਭ ਲੈ ਗਏ,
ਜਦੋਂ ਸਾਜ਼ਿਸ਼ ਤਹਿਤ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅੱਗ ਲਗਾਈ ਗਈ ਤਾਂ ਉਸ ਵਿੱਚ ਸੜ ਕੇ ਸਵਾਹ ਹੋ ਗਿਆ ਸੀ। ਇਹ ਤਾਂ ਸਿਰਫ ਇੱਕ ਕਿਤਾਬ ਦੀ ਗੱਲ ਆ। ਉਸ ਸਮੇਂ ਪਤਾ ਨਹੀਂ ਕਿੰਨੇ ਕੁ ਇਤਿਹਾਸਿਕ ਕਿਤਾਬਾਂ, ਕਿੰਨੇ ਕੁ ਇਤਿਹਾਸਿਕ ਸਰੋਤ ਤੇ ਹੱਥ ਲਿਖਤਾਂ ਉਸ ਅੱਗ ਵਿੱਚ ਸੜ ਕੇ ਸਵਾਹ ਹੋ ਗਏ ਸਨ। ਤੇ ਇਹ ਸਭ ਸਾਜ਼ਿਸ਼ ਤਹਿਤ ਇਸ ਕਰਕੇ ਕੀਤਾ ਗਿਆ ਤਾਂ ਜੋ ਸਿੱਖਾਂ ਨੂੰ ਉਹਨਾਂ ਦੇ ਪਿਛੋਕੜ ਨਾਲੋਂ, ਉਹਨਾਂ ਦੇ ਇਤਿਹਾਸ ਨਾਲੋਂ ਤੋੜਿਆ ਜਾਵੇ।
ਤੋੜਿਆ ਜਾਵੇ।
ਤੇ ਅੱਜ ਦੇ ਹਾਲਾਤ ਦੇਖ ਕੇ ਲੱਗਦਾ ਕਿ ਦੁਸ਼ਮਣ ਆਪਣੇ ਮਨਸੂਬਿਆਂ 'ਚ ਕਾਮਯਾਬ ਵੀ ਹੋ ਚੁੱਕਾ। ਖੈਰ, ਇਹ ਤਾਂ ਇੱਕ ਵੱਖਰਾ ਵਿਸ਼ਾ, ਕਦੀ ਫਿਰ ਵੀਡੀਓ ਬਣਾ ਕੇ ਇਸ ਵਿਸ਼ੇ 'ਤੇ ਗੱਲ ਕਰਾਂਗੇ, ਪਰ ਹੁਣ ਆਪਾਂ ਆਪਣੀ ਵੀਡੀਓ 'ਤੇ ਵਾਪਸ ਆਉਂਦੇ ਹਾਂ। ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਦਿੱਤੇ ਜਾਣ ਵਾਲੇ ਤਸੀਹਿਆਂ ਦੀ ਇਹ ਤਾਂ ਅਜੇ ਸ਼ੁਰੂਆਤ ਸੀ, ਤੇ ਹੁਣ ਅੱਗੇ ਜੋ ਕੁਛ ਉਹਨਾਂ ਨਾਲ ਹੋਣਾ ਹੈ ਉਸ ਨੂੰ ਆਪਾਂ ਸਿਰਫ ਸੁਣੀਏ ਹੀ ਨਾ, ਸਗੋਂ ਸੁਰਤ ਕਰਕੇ ਮਹਿਸੂਸ ਕਰਨ ਦੀ ਕੋਸ਼ਿਸ਼ ਵੀ ਕਰੀਏ। ਇੱਕ ਵਾਰ ਸੋਚ ਕੇ ਦੇਖੋ ਕਿੰਨਾ ਦਰਦਨਾਕ ਮੰਜ਼ਰ ਹੋਊਗਾ ਨਾ ਉਹ।
ਹੂੰ,
3-4 ਦਿਨਾਂ ਦੇ ਭੁੱਖਣ ਭਾਣੇ ਸਾਹਿਬਜ਼ਾਦੇ ਕਿਸੇ ਸਮਾਨ ਵਾਂਗ ਹੱਥ ਪੈਰ ਬੰਨ੍ਹ ਕੇ ਬੋਰੀਆਂ 'ਚ ਭਰ ਦਿੱਤੇ ਗਏ ਨੇ ਤੇ ਘੋੜਿਆਂ ਦੇ ਦੋਵੇਂ ਪਾਸੇ ਲਮਕਾ ਦਿੱਤੇ ਗਏ ਨੇ, ਤੇ ਮਾਤਾ ਜੀ ਨੂੰ ਵੀ ਉਸੇ ਤਰ੍ਹਾਂ ਹੱਥ ਪੈਰ ਬੰਨ੍ਹ ਕੇ ਇੱਕ ਨਕਾਬ ਦੇ ਵਿੱਚ ਲਾਲ ਮਿਰਚਾਂ ਭਰ ਕੇ ਉਹਨਾਂ ਦੇ ਮੂੰਹ 'ਤੇ ਬੰਨ੍ਹਿਆ ਗਿਆ ਹੈ।
ਸਹੀ ਗੱਲ ਆ।
ਫਿਰ ਜਦੋਂ ਮੋਰਿੰਡੇ ਪਹੁੰਚਦੇ ਨੇ ਤਾਂ ਮਾਤਾ ਜੀ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਤੇ ਸਾਹਿਬਜ਼ਾਦਿਆਂ ਨੂੰ ਉਸੇ ਤਰ੍ਹਾਂ ਬੋਰੀਆਂ 'ਚ ਬੰਦ ਇੱਕ ਸਾਈਡ 'ਤੇ ਰੱਖ ਦਿੱਤਾ ਜਾਂਦਾ, ਕਿਸੇ ਵੱਲੋਂ ਵੀ ਉਹਨਾਂ ਨੂੰ ਖੋਲ੍ਹਿਆ ਨਹੀਂ ਜਾਂਦਾ ਤੇ ਸਾਹਿਬਜ਼ਾਦੇ ਉਸੇ ਤਰ੍ਹਾਂ ਬੋਰੀਆਂ 'ਚ ਬੰਦ ਸਾਰੀ ਰਾਤ ਤੜਫਦੇ ਰਹਿੰਦੇ ਨੇ। ਤੇ ਫਿਰ ਜਦੋਂ ਦਿਨ ਚੜ੍ਹਦਾ ਹੈ ਤਾਂ ਸਾਹਿਬਜ਼ਾਦਿਆਂ ਨੂੰ ਬੋਰੀਆਂ 'ਚੋਂ ਕੱਢਦੇ ਸਾਰ ਹੀ ਉਹਨਾਂ 'ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਜੇਕਰ ਤਸ਼ੱਦਦ ਕੀਤੇ ਜਾਣ ਦੀ ਵਜ੍ਹਾ ਦੀ ਗੱਲ ਕਰੀਏ ਤਾਂ ਜਾਨੀ ਖਾਂ ਤੇ ਮਾਨੀ ਖਾਂ ਦੋਵੇਂ ਛੋਟੇ ਪੱਧਰ ਦੇ ਸਰਕਾਰੀ ਕਰਮਚਾਰੀ ਸੀ।
ਹੂੰ
ਇਹਨਾਂ ਨੂੰ ਇਹ ਸੀ ਕਿ ਅਸੀਂ ਗੁਰੂ ਦੇ ਪੁੱਤਰ ਹਕੂਮਤ ਦੇ ਬਾਗੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਇਹਨਾਂ ਨੂੰ ਇਸਲਾਮ ਕਬੂਲ ਕਰਵਾ ਕੇ ਕਿਸੇ ਜੇਤੂ ਜਰਨੈਲ ਵਾਂਗ ਸੂਬਾ ਸਰਹੰਦ ਦੇ ਕੋਲ ਪੇਸ਼ ਹੋਈਏ ਤੇ ਉਹਦੇ ਕੋਲੋਂ ਬਹੁਤ ਵੱਡੇ ਵੱਡੇ ਇਨਾਮ ਤੇ ਵੱਡੇ ਵੱਡੇ ਅਹੁਦੇ ਪ੍ਰਾਪਤ ਕਰੀਏ।
ਹੂੰ
ਡਾਕਟਰ ਗੰਡਾ ਸਿੰਘ ਆਪਣੀ ਕਿਤਾਬ 'ਚ ਲਿਖਦੇ ਨੇ ਕਿ ਇਹਨਾਂ ਜ਼ਾਲਮਾਂ ਨੇ ਨੰਗੇ ਪਿੰਡੇ ਸਾਹਿਬਜ਼ਾਦਿਆਂ ਨੂੰ ਤੂਤ ਦੀ ਛਟੀ ਨਾਲ ਕੁਟਵਾਇਆ ਸੀ।
ਓਏ ਹੋਏ ਹੋਏ ਹੋਏ,
ਹੁਣ ਤੂਤ ਦੀ ਛਟੀ ਦੀ ਮਾਰ ਜੇਕਰ ਕਿਸੇ ਆਮ ਇਨਸਾਨ ਦੇ ਸਰੀਰ 'ਤੇ ਵੀ ਪੈ ਜਾਏ ਨਾ, ਤੇ ਸਰੀਰ ਦੇ ਉੱਪਰ ਲਾਸ਼ਾਂ ਪਾ ਦਿੰਦੀ ਆ। ਤੇ ਇਹ ਤਾਂ ਸਾਹਿਬਜ਼ਾਦੇ ਸਨ, ਬੱਚੇ ਸਨ, ਜਿਨ੍ਹਾਂ ਦੇ ਸਰੀਰ ਕਿਸੇ ਫੁੱਲਾਂ ਵਾਂਗ ਕੋਮਲ ਸਨ। ਤੇ ਜਦੋਂ ਇਹਨਾਂ ਕੋਮਲ ਫੁੱਲਾਂ ਵਾਂਗ ਸਰੀਰ ਉੱਪਰ ਤੂਤ ਦੀ ਛਟੀ ਦੀ ਮਾਰ ਪੈਂਦੀ ਹੋਊਗੀ ਤਾਂ ਇੱਕ ਵਾਰ ਸੋਚ ਕੇ ਦੇਖੋ ਕਿ ਕਿੰਨਾ ਦਰਦ ਹੁੰਦਾ ਹੋਊਗਾ।
ਸਹੀ ਗੱਲ ਆ।
ਤੂਤ ਦੀ ਛਟੀ ਦੀ ਮਾਰ ਕਰਕੇ ਸਾਹਿਬਜ਼ਾਦਿਆਂ ਦਾ ਫੁੱਲਾਂ ਵਰਗਾ ਕੋਮਲ ਸਰੀਰ ਸਾਰਾ ਲਾਸ਼ਾਂ ਨਾਲ ਭਰ ਗਿਆ ਸੀ
ਤੇ ਬਚੇ ਤੇ ਉਹ ਵੀ ਨਹੀਂ ਜਿਹੜਾ ਅੱਜ ਵੀ ਜਿਹੜੇ ਇਤਿਹਾਸ ਜਿਹੜੇ ਆਪਾਂ ਜੇ ਆਪਾਂ ਗੱਲ ਕਰੀਏ ਨਾ ਕਿ ਅੱਜ ਦੇ ਟਾਈਮ 'ਤੇ ਵੀ ਕੋਈ ਇੱਦਾਂ ਕਰ ਰਿਹਾ ਸਾਡੇ ਨਾਲ ਜਾਂ ਸਿੱਖ ਕੌਮ ਨਾਲ ਜਾਂ ਕਿਸੇ ਨਾਲ ਵੀ ਜਿਹਨੇ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ ਕਿ ਜਿਹਨੇ ਕੁਝ ਗਲਤ ਨਹੀਂ ਕੀਤਾ ਉਹਦੇ ਨਾਲ ਬੇਇਨਸਾਫੀ ਹੋ ਰਹੀ ਆ, ਉਹ ਰੱਬ ਦੇ ਘਰ 'ਚੋਂ ਬੰਦਾ ਕਦੀ ਨਹੀਂ ਬਚੇਗਾ। ਅੱਜ ਉਹ ਜਿੱਤ ਜਾਏਗਾ ਕੁਛ ਪਲ ਲਈ, ਪਰ ਉਹ ਸਾਰੀ ਜ਼ਿੰਦਗੀ ਹਾਰੇਗਾ, ਸਾਰੀ ਜ਼ਿੰਦਗੀ ਜੁੱਤੀਆਂ ਖਾਏਗਾ।
ਤੇ ਲਾਸ਼ਾਂ ਪੈਣ ਕਰਕੇ ਸਰੀਰ ਦਾ ਮਾਸ ਉੱਭਰ ਕੇ ਉੱਪਰ ਨੂੰ ਆ ਗਿਆ ਸੀ। ਬੇਅੰਤ ਦਰਦ ਸੀ ਸਾਹਿਬਜ਼ਾਦਿਆਂ ਦੇ ਸਰੀਰ ਦੇ ਅੰਦਰ, ਪਰ ਫਿਰ ਵੀ ਉਸ ਮਰਦ ਅਗੰਮੜੇ ਦੇ ਪੁੱਤਰਾਂ ਨੇ ਦੁਸ਼ਮਣਾਂ ਦੀ ਈਨ ਨਹੀਂ ਮੰਨੀ।
ਹੂੰ
ਦੁਸ਼ਮਣਾਂ ਨੇ ਆਪਣੀ ਗੱਲ ਮਨਵਾਉਣ ਵਾਸਤੇ ਤੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇਣ ਵਾਸਤੇ ਇੱਕ ਨਵਾਂ ਰਸਤਾ ਲੱਭ ਲਿਆ ਸੀ। ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਇੱਕ ਰੁੱਖ ਦੇ ਨਾਲ ਬੰਨ੍ਹ ਕੇ ਗੁਲੇਲਿਆਂ ਦੇ ਨਾਲ ਪੱਥਰਾਂ ਦੇ ਨਿਸ਼ਾਨੇ ਮਾਰੇ ਗਏ। ਕੁਝ ਇਤਿਹਾਸਕਾਰ ਤਾਂ ਇੱਦਾਂ ਲਿਖਦੇ ਨੇ ਕਿ ਇੱਕ ਪੱਥਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਅੱਖ 'ਤੇ ਲੱਗਾ, ਜਿਸ ਕਰਕੇ ਉਹਨਾਂ ਦੀ ਅੱਖ ਨਿਕਲ ਗਈ ਸੀ।
ਓ ਯਾਰ।
ਹਕੂਮਤ ਦੇ ਇੰਨੇ ਵੱਡੇ ਗੁਨਾਹਗਾਰ ਹਕੂਮਤ ਦੇ ਹੱਥ ਲੱਗੇ ਸਨ ਤੇ ਇਹ ਗੱਲ ਜੰਗਲ ਦੀ ਅੱਗ ਵਾਂਗ ਫੈਲਦੀ ਹੋਈ ਵਜ਼ੀਰ ਖਾਨ ਕੋਲ ਤੱਕ ਵੀ ਪਹੁੰਚ ਗਈ ਸੀ। ਤੇ ਉਸ ਤੋਂ ਬਾਅਦ ਮਜਬੂਰ ਹੋ ਕੇ ਜਾਨੀ ਖਾਂ ਤੇ ਮਾਨੀ ਖਾਂ ਨੂੰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਵਜ਼ੀਰ ਖਾਨ ਕੋਲ ਪੇਸ਼ ਕਰਨਾ ਪਿਆ, ਨਹੀਂ ਤਾਂ ਪਤਾ ਨਹੀਂ ਉਹਨਾਂ ਨੇ ਅਜੇ ਜ਼ੁਲਮ ਦੀਆਂ ਕਿਹੜੀਆਂ ਹੱਦਾਂ ਪਾਰ ਕਰਕੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇਣੇ ਸਨ। ਬੇਸ਼ੱਕ ਮੋਰਿੰਡੇ ਦੇ ਜਾਨੀ ਖਾਂ ਤੇ ਮਾਨੀ ਖਾਂ ਕੋਲੋਂ ਸਾਹਿਬਜ਼ਾਦੇ ਤੇ ਮਾਤਾ ਜੀ ਛੁੱਟ ਗਏ ਸਨ, ਪਰ ਤਸੀਹਿਆਂ ਨੇ ਅਜੇ ਵੀ ਉਹਨਾਂ ਦਾ ਹੱਥ ਨਹੀਂ ਸੀ ਛੱਡਿਆ।
ਹੂੰ ਅਜੇ
ਸਾਹਿਬਜ਼ਾਦਿਆਂ ਦੇ ਹੱਥਾਂ ਵਿੱਚ ਹੱਥ ਕੜੀਆਂ ਲਗਾਈਆਂ ਜਾਂਦੀਆਂ ਹਨ। ਉਹਨਾਂ ਨੂੰ ਭੁੱਖਣ ਭਾਣੇ ਹੀ ਮੋਰਿੰਡੇ ਤੋਂ ਤੋਰ ਕੇ ਸਰਹੰਦ ਲੈ ਕੇ ਜਾਇਆ ਜਾਂਦਾ ਹੈ। ਹੱਥ ਕੜੀਆਂ ਹੱਥਾਂ ਵਿੱਚ ਲੱਗਣ ਹੋਣ ਕਾਰਨ ਉਹਨਾਂ ਦੇ ਗੁੱਟਾਂ ਵਿੱਚੋਂ ਖੂਨ ਸਿਮ ਰਿਹਾ ਹੁੰਦਾ ਹੈ। ਮੋਰਿੰਡੇ ਤੋਂ ਦਿਨ ਵੇਲੇ ਮਾਤਾ ਜੀ ਤੇ ਸਾਹਿਬਜ਼ਾਦੇ ਚੱਲਦੇ ਹਨ ਤੇ ਜਦੋਂ ਤੱਕ ਉਹ ਸਰਹੰਦ ਪਹੁੰਚਦੇ ਹਨ, ਦਿਨ ਢਲ ਚੁੱਕਾ ਹੁੰਦਾ ਹੈ ਤੇ ਇੱਥੇ ਪਹੁੰਚ ਕੇ ਸੂਬਾ ਸਰਹੰਦ ਵੱਲੋਂ ਦੂਜੇ ਦਰਜੇ ਦਾ ਤਸ਼ੱਦਦ ਉਹਨਾਂ 'ਤੇ ਕੀਤਾ ਜਾਂਦਾ ਹੈ। ਉਹ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਦਾ ਹੈ। ਹੁਣ ਠੰਡਾ ਬੁਰਜ ਉਹ ਸੀ ਜੋ ਸ਼ਾਹੀ ਲੋਕਾਂ ਵਾਸਤੇ ਗਰਮੀਆਂ ਦੇ ਵਿੱਚ ਕਿਸੇ ਏਸੀ ਦਾ ਕੰਮ ਕਰਦਾ ਸੀ।
ਠੰਡੇ ਬੁਰਜ ਦੇ ਹੇਠਾਂ ਪਾਣੀ ਵਗ ਰਿਹਾ ਹੁੰਦਾ ਸੀ ਤੇ ਹਵਾ ਜਦੋਂ ਪਾਣੀ ਨਾਲ ਟਕਰਾ ਕੇ ਠੰਡੇ ਬੁਰਜ 'ਚ ਪਹੁੰਚਦੀ ਸੀ ਤਾਂ ਜੇਠ ਹਾੜ ਦੇ ਦਿਨਾਂ ਵਿੱਚ ਵੀ ਹੱਡਾਂ ਨੂੰ ਕੰਬਾ ਦਿੰਦੀ ਸੀ। ਭੁੱਖ ਵਾਂਗ ਠੰਡ ਨੂੰ ਵੀ ਇੱਕ ਤਸ਼ੱਦਦ ਦਾ ਤਰੀਕਾ ਮੰਨਿਆ ਜਾਂਦਾ ਹੈ। ਇਹ ਸਰੀਰ ਦੇ ਨਾਲ ਨਾਲ ਮਾਨਸਿਕ ਤੌਰ ਤੇ ਦਿਮਾਗ ਨੂੰ ਵੀ ਕਮਜ਼ੋਰ ਕਰਦੀ ਹੈ। ਤਾਂ ਹੀ ਤਾਂ ਅੱਜ ਵੀ ਪੱਛਮੀ ਦੇਸ਼ਾਂ ਦੇ ਵਿੱਚ ਸਭ ਤੋਂ ਖਤਰਨਾਕ ਕੈਦੀਆਂ ਨੂੰ ਸਭ ਤੋਂ ਘੱਟ
ਬਿਲਕੁਲ ਬਿਲਕੁਲ ਬਿਲਕੁਲ। ਭੁੱਖਾ ਹੀ ਰੱਖਿਆ ਸਭ ਤੋਂ ਘੱਟ, ਹਾਂ, ਉਹਨਾਂ ਨੂੰ ਭੁੱਖਾ ਹੀ ਰੱਖਿਆ ਜਾਂਦਾ ਬੜੀ ਥਾਵਾਂ 'ਤੇ।
ਤਾਪਮਾਨ ਵਾਲੀ ਜੇਲ੍ਹ ਵਿੱਚ ਰੱਖਿਆ ਜਾਂਦਾ ਤਾਂ ਜੋ ਉਹਨਾਂ ਨੂੰ ਟੌਰਚਰ ਕੀਤਾ ਜਾ ਸਕੇ। ਹੁਣ ਮਾਤਾ ਜੀ ਤੇ ਸਾਹਿਬਜ਼ਾਦੇ ਇਸ ਸਰਦ ਰਾਤ ਵਿੱਚ ਫਰਸ਼ ਤੇ ਇੱਦਾਂ ਹੀ ਬੈਠੇ ਨੇ ਬਿਨਾਂ ਗਰਮ ਕੱਪੜਿਆਂ ਤੋਂ, ਤੇ ਮਾਤਾ ਜੀ ਕੋਲ ਸਾਹਿਬਜ਼ਾਦਿਆਂ ਦੇ ਉੱਪਰ ਦੇਣ ਵਾਸਤੇ ਆਪਣੀ ਚੁੰਨੀ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਮਾਤਾ ਜੀ ਇਹਨਾਂ ਲਾਲਾਂ ਨੂੰ ਆਪਣੇ ਸੀਨੇ ਨਾਲ ਲਾ ਕੇ ਕਦੀ ਨਿੱਘ ਦਿੰਦੇ ਨੇ ਤੇ ਕਦੀ ਆਪਣੇ ਸਾਹਾਂ ਦੇ ਨਾਲ, ਤੇ ਕਦੇ ਉਹਨਾਂ ਨੂੰ ਉਹਨਾਂ ਦੇ ਦਾਦਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੀ ਸਾਖੀ ਸੁਣਾ ਕੇ ਉਹਨਾਂ ਦੇ ਅੰਦਰ ਸਿੱਖੀ ਪ੍ਰਤੀ ਦ੍ਰਿੜ ਨਿਸ਼ਚਾ ਭਰ ਰਹੇ ਨੇ। ਜੇਕਰ ਇਤਿਹਾਸਕਾਰਾਂ ਦੀ ਮੰਨੀਏ ਤਾਂ ਉਹ ਲਿਖਦੇ ਨੇ ਕਿ ਠੰਡ ਇੰਨੀ ਜ਼ਿਆਦਾ ਏ ਕਿ ਬੱਚਿਆਂ ਦੇ ਬੁੱਲ੍ਹ ਤੇ ਨੱਕ ਠੰਡ ਦੇ ਕਰਕੇ ਨੀਲੇ ਪੈ ਰਹੇ ਨੇ।
ਓ ਯਾਰ,
ਜੋ ਉਹਨਾਂ ਦੇ ਸਰੀਰ 'ਤੇ ਜ਼ਖਮ ਨੇ ਉਹ ਪੂਰੀ ਤਰ੍ਹਾਂ ਅਕੜਾ ਚੁੱਕੇ ਨੇ ਤੇ ਉਹਨਾਂ ਵਿੱਚੋਂ ਬੇਅੰਤ ਦਰਦ ਹੋ ਰਿਹਾ ਹੈ। ਤੇ ਇਸ ਹਾਲਤ ਵਿੱਚ ਸਾਹਿਬਜ਼ਾਦੇ ਦਾਦੀ ਜੀ ਨਾਲ ਜੋ ਗੱਲ ਕਰਦੇ ਨੇ ਉਸ ਨੂੰ ਅੱਲਾ ਯਾਰ ਖਾਂ ਜੋਗੀ ਇੱਦਾਂ ਲਿਖਦੇ ਨੇ। ਅੱਲਾ ਯਾਰ ਖਾਂ ਜੋਗੀ ਜੀ ਆਪਣੀ ਲਿਖਤ ਵਿੱਚ ਲਿਖਦੇ ਨੇ ਕਿ ਬੱਚੇ ਦਾਦੀ ਮਾਂ ਨੂੰ ਸਵਾਲ ਕਰਦੇ ਨੇ ਕਿ ਮਾਤਾ ਜੀ, ਗੁਰੂ ਪਿਤਾ ਕਿੱਥੇ ਨੇ? ਸਾਡੇ ਸ਼ਾਹੀ ਜੋ ਲਸ਼ਕਰ ਸਨ ਉਹ ਕਿੱਥੇ ਨੇ? ਸਾਡੇ ਦੋਵਾਂ ਵੱਡੇ ਭਰਾਵਾਂ ਨੂੰ ਜੰਗ ਦਾ ਇੰਨਾ ਚਾਅ ਸੀ ਕਿ ਉਹ ਸਾਨੂੰ ਭੁੱਲ ਗਏ। ਪਰ ਚਲੋ ਕੋਈ ਗੱਲ ਨਹੀਂ, ਜਦੋਂ ਅਸੀਂ ਮਿਲਾਂਗੇ ਨਾ ਉਹਨਾਂ ਨੂੰ ਤਾਂ ਅਸੀਂ ਵੀ ਉਹਨਾਂ ਨਾਲ ਨਾਰਾਜ਼ ਹੋ ਜਾਣਾ, ਅਸੀਂ ਕਿਸੇ ਨਾਲ ਨਹੀਂ ਬੋਲਣਾ। ਫਿਰ ਭਾਵੇਂ ਸਾਨੂੰ ਮਾਤਾ ਜੀ ਮਨਾਉਣ, ਭਾਵੇਂ ਪਿਤਾ ਜੀ ਮਨਾਉਣ ਤੇ ਭਾਵੇਂ ਭਰਾ ਮਨਾਉਣ, ਪਰ ਅਸੀਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਅਸੀਂ ਕਿਸੇ ਨਾਲ ਨਹੀਂ ਬੋਲਣਾ। ਪਰ ਕੌਣ ਜਾਣਦਾ ਸੀ ਕਿ ਹੋਣੀ ਨੇ ਇਹਨਾਂ ਦਾ ਮੇਲ ਹੁਣ ਆਪਣੇ ਭਰਾਵਾਂ ਦੇ ਨਾਲ ਸਿੱਧਾ ਸੱਚਖੰਡ ਵਿੱਚ ਹੀ ਕਰਾਉਣਾ ਹੈ। ਸਾਹਿਬਜ਼ਾਦਿਆਂ ਦੇ ਪੈਰ ਨੀਲੇ ਪੈ ਰਹੇ ਸਨ। ਸੱਚਮੁੱਚ ਇਹ ਕਹਿਰ ਦੀ ਰਾਤ ਸੀ। ਤੇ ਫਿਰ ਜਦੋਂ
ਸ਼ਿਟ ਮੈਨ, ਸ਼ਿਟ। ਤੇ ਕਿੱਥੇ ਇਹਨਾਂ ਦੇ ਰਾਜ ਭਾਗ ਹੈਂ? ਕੀ ਮਿਲ ਗਿਆ ਇੰਨਾ ਸਭ ਕੁਛ ਕਰਕੇ? ਕੌਮ ਤਾਂ ਬੈਠੀ ਹੈ, ਕੌਮ ਤਾਂ ਅੱਜ ਵੀ ਹੈਗੀ ਉੱਥੇ ਹੀ ਹੈ ਨਾ, ਸਾਡਾ ਤਾਂ ਕੁਛ ਨਹੀਂ ਗਿਆ। ਇਹਨਾਂ ਨੂੰ ਕੀ ਮਿਲ ਗਿਆ? ਕਿੱਥੇ ਨੇ ਇਹਨਾਂ ਦੇ ਰਾਜ ਭਾਗ, ਕਿੱਥੇ ਨੇ ਇਹਨਾਂ ਦੇ ਕਰੋੜਾਂ ਰੁਪਈਏ, ਕਿੱਥੇ ਨੇ ਇਹਨਾਂ ਦੀ ਸ਼ਹਿਨਸ਼ਾਹੀਆਂ? ਸਭ ਮਲੀਆਮੇਟ ਹੋ ਗਿਆ ਨਾ। ਜਿਹੜੇ ਅੱਜ ਤਸ਼ੱਦਦ ਕਰਦੇ ਆ ਨਾ, ਉਹਨਾਂ ਦਾ ਵੀ ਹੋਣਾ ਹੈ। ਕੁਝ ਨਹੀਂ ਮਿਲਣਾ ਕਿਸੇ ਨੂੰ, ਕਿਸੇ ਨੂੰ ਕੁਛ ਨਹੀਂ ਇੱਥੇ ਨਾਲ ਲੈ ਕੇ ਜਾਣਾ, ਸਭ ਇੱਥੇ ਰਹਿ ਜਾਣਾ।
ਅਗਲੀ ਸਵੇਰ ਦਿਨ ਚੜ੍ਹਦਾ ਏ, ਅਜੇ ਸੂਰਜ ਦੀ ਟਿੱਕੀ ਨਿਕਲੀ ਨਹੀਂ ਹੁੰਦੀ, ਬਸ ਲੋ ਜਿਹੀ ਲੱਗੀ ਹੁੰਦੀ ਆ ਕਿ ਸਿਪਾਹੀ ਆ ਕੇ ਸਾਹਿਬਜ਼ਾਦਿਆਂ ਨੂੰ ਫੜ ਕੇ ਲੈ ਜਾਂਦੇ ਹਨ ਸੂਬੇ ਦੀ ਕਚਹਿਰੀ 'ਚ ਪੇਸ਼ ਕਰਨ ਵਾਸਤੇ, ਕਿਉਂਕਿ ਅੱਜ ਸਾਹਿਬਜ਼ਾਦਿਆਂ ਦੀ ਕਚਹਿਰੀ ਵਿੱਚ ਪੇਸ਼ੀ ਆ।
ਹੁਣ ਕਚਹਿਰੀ ਦੇ ਵਿੱਚ ਸੂਬਾ ਸਰਹੰਦ ਆਪਣੇ ਸਿੰਘਾਸਣ ਉੱਪਰ ਬੈਠਾ ਏ ਤੇ ਉਸ ਕਚਹਿਰੀ ਦੇ ਵਿੱਚ ਸਿਰੇ ਦਾ ਲੂਤੀ ਲਾਊ ਬੰਦਾ, ਜਿਸ ਨੇ ਸਾਹਿਬਜ਼ਾਦਿਆਂ ਨੂੰ ਸੱਪ ਦੇ ਬੱਚੇ ਕਿਹਾ ਸੀ, ਸੁੱਚਾ ਨੰਦ ਵੀ ਮੌਜੂਦ ਹੈ।
ਗੰਗੂ। ਅੱਛਾ, ਸੁੱਚਾ ਨੰਦ ਵੀ ਹੈਗਾ।
ਇਹ ਕਚਹਿਰੀ 3 ਦਿਨ ਤੱਕ ਇਸੇ ਤਰ੍ਹਾਂ ਲੱਗਦੀ ਰਹੀ ਤੇ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਗਏ, ਝੂਠੇ ਸੱਚੇ ਵਾਅਦੇ ਕੀਤੇ ਗਏ, ਉਹਨਾਂ ਨੂੰ ਡਰਾਵੇ ਵੀ ਦਿੱਤੇ ਗਏ, ਪਰ ਸਾਹਿਬਜ਼ਾਦੇ ਕਿਸੇ ਵੀ ਗੱਲ ਤੋਂ ਡੋਲੇ ਨਾ। ਹੁਣ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਝੁਕਾਉਣ ਵਾਸਤੇ ਕਚਹਿਰੀ ਦਾ ਛੋਟਾ ਬੂਹਾ ਖੋਲ੍ਹਿਆ ਗਿਆ। ਸਰਦ ਰਾਤਾਂ ਵਿੱਚ ਬਾਬਾ ਮੋਤੀ ਰਾਮ ਜੀ ਨੇ ਦੁੱਧ ਪਿਆਉਣ ਦੀ ਨਿਸ਼ਕਾਮ ਸੇਵਾ ਕੀਤੀ ਤੇ ਮਲੇਰਕੋਟਲਾ ਨੇ ਕਚਹਿਰੀ ਵਿੱਚ ਹਾਅ ਦਾ ਨਾਅਰਾ ਮਾਰਿਆ। ਇਹਦੇ ਬਾਰੇ ਤਾਂ ਆਪਾਂ ਸਾਰਿਆਂ ਨੇ ਸੁਣਿਆ ਵਾ, ਪੜ੍ਹਿਆ ਵਾ ਤੇ ਜਾਂ ਫਿਲਮ ਵਿੱਚ ਵੀ ਦੇਖਿਆ ਆ, ਪਰ ਇੱਥੇ ਆਪਾਂ ਅੱਜ ਉਹ ਗੱਲਾਂ ਕਰਨੀਆਂ ਨੇ, ਇਤਿਹਾਸ ਦੇ ਉਹ ਪੱਖ ਸਾਹਮਣੇ ਰੱਖਣੇ ਨੇ ਜੋ ਸਾਡੀ ਅੱਖੋਂ ਪਰੋਖੇ ਰਹਿ ਜਾਂਦੇ ਨੇ।
ਹੂੰ ਹੂੰ
ਸੂਬੇ ਦੀ ਇਹ ਕਚਹਿਰੀ 3 ਦਿਨ ਤੱਕ ਲਗਾਤਾਰ ਲੱਗਦੀ ਰਹੀ ਤੇ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਇੰਨੇ ਲਾਲਚ ਦੇਣ ਦੇ ਬਾਵਜੂਦ, ਇੰਨੇ ਝੂਠ ਬੋਲਣ ਦੇ ਬਾਵਜੂਦ ਤੇ ਇੰਨੇ ਡਰਾਵੇ ਦੇਣ ਦੇ ਬਾਵਜੂਦ ਜਦੋਂ ਸਾਹਿਬਜ਼ਾਦੇ ਨਹੀਂ ਡੋਲੇ ਤਾਂ ਸੂਬਾ ਸਰਹੰਦ ਨੇ ਕਾਜੀ ਕੋਲੋਂ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣੇ ਜਾਣ ਦਾ ਫਤਵਾ ਦਵਾ ਦਿੱਤਾ।
ਹੂੰ ਹੂੰ
ਸਾਹਿਬਜ਼ਾਦਿਆਂ ਨੂੰ ਖੜ੍ਹਾ ਕਰਕੇ ਕੰਧ ਬਣਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਆ। ਕੁਝ ਇਤਿਹਾਸਕਾਰ ਲਿਖਦੇ ਨੇ ਕਿ ਜਦੋਂ ਕੰਧ ਸਾਹਿਬਜ਼ਾਦਿਆਂ ਦੇ ਗੋਡਿਆਂ ਤੱਕ ਪਹੁੰਚਦੀ ਆ ਤਾਂ ਮਿਸਤਰੀ ਇੱਟ ਨੂੰ ਛਾਂਗਣ ਲੱਗਦਾ ਹੈ, ਤਾਂ ਕੋਲ ਖੜ੍ਹਾ ਸੁੱਚਾ ਨੰਦ ਕਹਿੰਦਾ ਹੈ ਕਿ ਸਰਕਾਰੀ ਇੱਟ ਦਾ ਨੁਕਸਾਨ ਕਿਉਂ ਕਰਦਾ ਹੈ, ਤੂੰ ਇੱਕ ਕੰਮ ਕਰ, ਸਾਹਿਬਜ਼ਾਦਿਆਂ ਦੇ ਗੋਡੇ ਛਾਂਗ ਦੇ। ਮਿਸਤਰੀ ਇਸੇ ਤਰ੍ਹਾਂ ਹੀ ਕਰਦਾ ਹੈ, ਉਹ ਦੋਨਾਂ ਸਾਹਿਬਜ਼ਾਦਿਆਂ ਦੇ ਗੋਡੇ ਛਾਂਗ ਦਿੰਦਾ ਹੈ ਤੇ ਉਸ ਤੋਂ ਬਾਅਦ ਇੱਕ ਦੇ ਬਾਅਦ ਇੱਕ ਇੱਟ ਕਰਕੇ ਦੀਵਾਰ ਪੂਰੀ ਕਰ ਦਿੱਤੀ ਜਾਂਦੀ ਹੈ।
ਹਾਂ, ਸੁਣਿਆ ਹੈ, ਮੈਂ ਸੁਣਿਆ। ਹੂੰ
ਦੀਵਾਰ ਦੇ ਅੰਦਰ ਜਦੋਂ ਸਾਹਿਬਜ਼ਾਦਿਆਂ ਦਾ ਦਮ ਘੁੱਟਣ ਲੱਗਦਾ ਹੈ ਤਾਂ ਦੀਵਾਰ ਸਣੇ ਸਾਹਿਬਜ਼ਾਦੇ ਬੇਹੋਸ਼ੀ ਦੀ ਹਾਲਤ ਵਿੱਚ ਆ ਕੇ ਜ਼ਮੀਨ 'ਤੇ ਡਿੱਗਦੇ ਹਨ। ਸਾਹਿਬਜ਼ਾਦਿਆਂ ਦੀ ਨਬਜ਼ ਚੈੱਕ ਕੀਤੀ ਜਾਂਦੀ ਹੈ। ਉਹ ਬੇਹੋਸ਼ ਤਾਂ ਹੁੰਦੇ ਨੇ ਪਰ ਉਹਨਾਂ ਦੀ ਨਬਜ਼ ਚੱਲ ਰਹੀ ਹੁੰਦੀ ਹੈ, ਜਿਸ ਤੋਂ ਬਾਅਦ ਕਾਜੀ ਉਹਨਾਂ ਨੂੰ ਛੁਰਾ ਮਾਰ ਕੇ ਕਤਲ ਕਰਨ ਦਾ ਹੁਕਮ ਜਾਰੀ ਕਰਦਾ ਹੈ। ਇਸਲਾਮ ਧਰਮ ਦੇ ਅੰਦਰ ਇੱਕ ਨਿਯਮ ਆ ਕਿ ਸੀਰ ਖੋਰੇ ਬੱਚੇ, ਭਾਵ ਕਿ ਜਿਨ੍ਹਾਂ ਦੇ ਦੁੱਧ ਦੇ ਦੰਦ ਨਹੀਂ ਟੁੱਟੇ ਹੁੰਦੇ, ਉਹਨਾਂ ਨੂੰ ਕਤਲ ਕਰਨ ਦਾ ਫਤਵਾ ਜਾਰੀ ਨਹੀਂ ਕੀਤਾ ਜਾ ਸਕਦਾ। ਪਰ ਕਾਜ਼ੀ ਨੇ ਵਜ਼ੀਰ ਖਾਨ ਦੇ ਕਹਿਣ 'ਤੇ ਫਤਵਾ ਜਾਰੀ ਕਰ ਦਿੱਤਾ ਸੀ, ਪਰ ਕੋਈ ਵੀ ਜੱਲਾਦ ਆਪਣੇ ਸਿਰ 'ਤੇ ਇਹ ਪਾਪ ਲੈਣ ਲਈ ਤਿਆਰ ਨਹੀਂ ਸੀ।
ਹੂੰ
ਉਸੇ ਦਿਨ ਹੀ ਕਚਹਿਰੀ ਦੇ ਵਿੱਚ ਦੋ ਮੁਸਲਿਮ ਭਰਾ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੀ ਕਤਲ ਦੇ ਕੇਸ ਦੇ ਵਿੱਚ ਕਚਹਿਰੀ 'ਚ ਪੇਸ਼ੀ ਸੀ।
ਹੂੰ
ਇਹ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਉਸੇ ਸੈਯਦ ਜਲਾਲੁਦੀਨ ਦੇ ਭਤੀਜੇ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਸੀ।
ਓ ਹੋ ਹੋ, ਕਿੱਧਰੋਂ ਕਿੱਧਰੋਂ ਘੁੰਮ ਘੁਮਾ ਕੇ ਆ ਰਿਹਾ ਨਾ ਸਾਰਾ ਕੁਝ।
ਇਹਨਾਂ ਦੋਨਾਂ ਭਰਾਵਾਂ ਨੇ ਕਤਲ ਦਾ ਮੁਕੱਦਮਾ ਰੱਦ ਕੀਤੇ ਜਾਣ ਦੀ ਸ਼ਰਤ 'ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੀ ਹਾਮੀ ਭਰ ਦਿੱਤੀ। ਹੁਣ ਇਸਲਾਮ ਧਰਮ ਦੇ ਵਿੱਚ ਕਿਸੇ ਨੂੰ ਸ਼ਹੀਦ ਕਰਨ ਦੇ ਤਿੰਨ ਤਰੀਕੇ ਨੇ: ਜ਼ਿਬਾ ਕਰਨਾ, ਹਲਾਲ ਕਰਨਾ ਤੇ ਜ਼ਰਹਰਾ ਕਰਨਾ। ਜ਼ਿਬਾ ਕਰਨ ਦਾ ਅਰਥ ਹੈ ਛਾਤੀ ਨੂੰ ਪਾੜ ਕੇ ਕਤਲ ਕਰਨਾ। ਹਲਾਲ ਕਰਨ ਦਾ ਅਰਥ ਹੈ ਕਿ ਉਸ ਨੂੰ ਗਲੇ ਤੋਂ ਹੌਲੀ-ਹੌਲੀ ਕਰਕੇ ਵੱਢਣਾ ਤੇ ਜ਼ਰਹਰਾ ਕਰਨ ਦਾ ਮਤਲਬ ਹੈ ਕਿ ਦਿਲ ਦੇ ਵਿੱਚ ਸਿੱਧਾ ਬਰਛਾ ਮਾਰ ਕੇ ਉਸ ਨੂੰ ਕਤਲ ਕਰਨਾ। ਹੁਣ chaar sahibzaade ਮੂਵੀ 'ਚ ਦਿਖਾਇਆ ਗਿਆ ਕਿ ਦੋਨਾਂ ਸਾਹਿਬਜ਼ਾਦਿਆਂ ਨੂੰ ਚਾਕੂ ਦੇ ਨਾਲ ਹਲਾਲ ਕਰਕੇ ਫਿਰ ਸ਼ਹੀਦ ਕੀਤਾ ਗਿਆ, ਪਰ ਇੱਦਾਂ ਨਹੀਂ ਸੀ ਹੋਇਆ।
ਹੂੰ
ਇਸਲਾਮ ਦੇ ਵਿੱਚ ਜਦੋਂ ਵੀ ਕਿਸੇ ਨੂੰ ਕਤਲ ਕਰਨ ਦਾ ਹੁਕਮ ਦਿੱਤਾ ਜਾਂਦਾ ਤਾਂ ਜ਼ਿਆਦਾਤਰ ਉਸ ਨੂੰ ਜ਼ਿਬਾ ਕੀਤਾ ਜਾਂਦਾ ਤੇ ਸਾਹਿਬਜ਼ਾਦਿਆਂ ਨੂੰ ਵੀ ਜ਼ਿਬਾ ਕਰਕੇ ਸ਼ਹੀਦ ਕੀਤਾ ਗਿਆ ਸੀ।
ਓਕੇ।
ਇਸ ਗੱਲ 'ਤੇ ਮੋਹਰ ਲਾਉਂਦੇ ਨੇ ਰਤਨ ਸਿੰਘ ਭੰਗੂ।
ਹੂੰ
ਉਹ ਆਪਣੇ ਲਿਖਤਾਂ ਵਿੱਚ ਲਿਖਦੇ ਨੇ ਕਿ ਜੱਲਾਦ ਉਹਨਾਂ ਦੀ ਲੱਤਾਂ ਉੱਪਰ ਗੋਡੇ ਰੱਖ ਕੇ ਬੈਠ ਗਿਆ ਸੀ ਤੇ ਫਿਰ ਆਪਣੀ ਕਟਾਰ ਉਹਨਾਂ ਦੀ ਛਾਤੀ ਵਿੱਚ ਮਾਰ ਕੇ ਉਹਨਾਂ ਦੀ ਛਾਤੀ ਨੂੰ ਚੀਰ ਦਿੰਦਾ ਹੈ।
ਆਏ ਹਾਏ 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 ਯਾਰ, ਇੰਨੇ ਛੋਟੇ ਜਿਹੇ ਬੱਚੇ ਯਾਰ।
ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਕੁਝ ਹੀ ਪਲਾਂ 'ਚ ਸੱਚਖੰਡ ਸਿਧਾਰ ਗਏ, ਪਰ ਬਾਬਾ ਫਤਿਹ ਸਿੰਘ ਜੀ ਅੱਧੀ ਘੜੀ ਤੱਕ ਤੜਫਦੇ ਰਹੇ ਤੇ ਅਖੀਰ ਹੌਲੀ ਹੌਲੀ ਉਹਨਾਂ ਦੇ ਵੀ ਹੱਥ ਹਿੱਲਣੇ ਬੰਦ ਹੋ ਗਏ ਤੇ ਫਿਰ ਉਸ ਤੋਂ ਬਾਅਦ ਉਹ ਆਪਣੇ ਤਿੰਨਾਂ ਭਰਾਵਾਂ ਦੇ ਕੋਲ ਤੇ ਦਾਦਾ ਜੀ ਦੀ ਗੋਦੀ ਦਾ ਨਿੱਘ ਮਾਣਨ ਵਾਸਤੇ ਸੱਚਖੰਡ ਨੂੰ ਸਿਧਾਰ ਗਏ। ਉੱਧਰ ਜਦੋਂ ਦਾਦੀ ਮਾਂ ਨੂੰ ਪਤਾ ਲੱਗਦਾ ਸਾਹਿਬਜ਼ਾਦੇ ਦੀ ਸ਼ਹੀਦੀ ਵਾਸਤੇ, ਤਾਂ ਉਹ ਵੀ ਆਪਣੇ ਸਵਾਸ ਤਿਆਗ ਦਿੰਦੇ ਨੇ। ਹੁਣ ਅੱਜ ਦੀ ਇਸ ਵੀਡੀਓ ਵਾਸਤੇ ਮੈਂ ਇਹ ਨਹੀਂ ਕਹਿਣਾ ਤੁਹਾਨੂੰ ਕਿ ਇਸ ਵੀਡੀਓ ਨੂੰ ਲਾਈਕ ਕਰੋ ਜਾਂ ਕਮੈਂਟ ਕਰਕੇ ਦੱਸੋ ਕਿ ਕਿਵੇਂ ਦੀ ਲੱਗੀ, ਤੇ ਇਹ ਤਾਂ ਮੈਂ ਬਿਲਕੁਲ ਹੀ ਨਹੀਂ ਕਹਿਣਾ ਕਿ ਇਸ ਵੀਡੀਓ ਨੂੰ ਸ਼ੇਅਰ ਕਰੋ।
ਬਸ ਦੇਖ ਲਈ, ਠੀਕ ਹੈ, ਪਤਾ ਕਰ ਲਿਆ, ਆਪਣਾ ਇਤਿਹਾਸ ਸਮਝ ਲਿਆ, ਬਸ ਇੰਨਾ ਹੁੰਦਾ ਕਾਫੀ। ਇਹ ਚੀਜ਼ਾਂ ਨੇ ਕਿ ਆਪਣੇ ਬੱਚਿਆਂ ਤੱਕ ਵੀ ਅੱਗੇ ਇਹ ਚੀਜ਼ਾਂ ਪਹੁੰਚਾਓ, ਬਸ ਉਹਨਾਂ ਨੂੰ ਪਤਾ ਹੋਵੇ, ਇਤਿਹਾਸ ਪਤਾ ਹੋਵੇ, that's it. ਕੋਈ ਲਾਈਕ, ਸਬਸਕ੍ਰਾਈਬ ਜਾਂ ਸ਼ੇਅਰ, ਕਮੈਂਟ ਨਹੀਂ ਚਾਹੀਦਾ ਹੁੰਦਾ ਇਹਨਾਂ ਵੀਡੀਓਜ਼ ਦੇ ਉੱਤੇ। ਜਸਟ ਲੋਕਾਂ ਤੱਕ ਨੌਲੇਜ ਚਲੇ ਜਾਵੇ ਸਹੀ ਤਰੀਕੇ ਨਾਲ, ਬਸ ਇੰਨਾ ਬਹੁਤ ਹੁੰਦਾ। ਅਤੇ ਆਹੀ ਕਹਿਣਾ ਚਾਹੂੰਗਾ ਮੈਂ ਸਾਰਿਆਂ ਨੂੰ ਕਿ ਅਸੀਂ ਆਪਣੇ ਸਮਝੀਏ ਇਹਨਾਂ ਚੀਜ਼ਾਂ ਨੂੰ, ਅਸੀਂ ਕਿੱਥੋਂ ਤੁਰੇ ਹਾਂ, ਅਸੀਂ ਕਿੱਥੇ ਆ ਗਏ ਹਾਂ, ਠੀਕ ਹੈ, ਅਸੀਂ ਕੀ ਕਰ ਰਹੇ ਹਾਂ। ਕਦੀ ਕਿਸੇ ਦਾ ਗਲਤ ਨਾ ਕਰੋ ਯਾਰ, ਠੀਕ ਹੈ, ਕਿਸੇ ਦਾ ਗਲਤ ਨਾ ਕਰੋ, ਸਭ ਚੰਗਾ ਚੰਗਾ ਕਰੋ, ਚੰਗੀ ਸਿੱਖਿਆ ਲਓ, ਚੰਗੀ ਸਿੱਖਿਆ ਦਿਓ, ਕਿਸੇ ਦਾ ਮਾੜਾ ਨਾ ਸੋਚੋ, ਕਿਸੇ ਦੀ ਕੋਈ ਗਲਤ ਸੋਚ ਨਾ ਰੱਖੋ ਕਿਸੇ ਵਾਸਤੇ। ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਸੋਚ ਵੀ ਨਾ ਰੱਖੋ। ਮਤਲਬ ਇਹੀ ਕਹੂੰਗਾ ਮੈਂ, ਸਭ ਚੰਗਾ ਚੰਗਾ ਕਰੋ, ਤੁਹਾਡੇ ਨਾਲ ਸਭ ਚੰਗਾ ਹੋਊਗਾ। ਕਿਸੇ ਦਾ ਚੰਗਾ ਹੋ ਰਿਹਾ ਦੇਖ ਕੇ ਖੁਸ਼ ਹੋ ਜਾਓ, ਤੁਹਾਡਾ ਵੀ ਇੱਕ ਦਿਨ ਚੰਗਾ ਹੋ ਜਾਊਗਾ ਸਭ ਕੁਛ, ਠੀਕ ਹੈ। ਕਿਸੇ ਨੂੰ ਦੇਖ ਕੇ ਸੜਿਓ ਨਾ ਕਦੀ। ਸਤਿ ਸ਼੍ਰੀ ਅਕਾਲ।